ਸਮਝੌਤਾ BJP ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੂੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ BJP ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ BJP ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ ਹੈ। ਕੋਈ ਪ੍ਰਪੋਜ਼ਲ BJP ਵੱਲੋਂ ਸਮਝੌਤੇ ਦੀ ਨਹੀਂ ਹੈਗੀ।
ਪ੍ਰਧਾਨ ਮੰਤਰੀ ਸਾਹਿਬ ਨੇ ਪਿਛਲੇ 11 ਸਾਲਾਂ 'ਚ ਬਹੁਤ ਕੰਮ ਕੀਤੇ, ਤੁਸੀਂ ਗਿਣਾ ਵੀ ਰਹੇ ਹੋ। ਪੰਜਾਬ ਛੱਡੋ, ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦੀ ਸਿੰਘ ਬੰਦ ਰਿਹਾ ਨਹੀਂ ਹੋ ਰਹੇ, ਬੰਦ ਪਏ ਆ। ਉਹਨਾਂ ਲਈ ਕੋਈ ਪ੍ਰਪੋਜ਼ਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ ਰਿਹਾ ਜਾਂ ਕਦੋਂ ਤੱਕ ਹੋ ਸਕਦਾ? ਉਹਨਾਂ ਨੇ ਬੜੇ, ਕਿਉਂਕਿ ਸਿੱਖ ਕੌਮ ਦੀ ਪਹਿਲੀ ਡਿਮਾਂਡ ਹੀ ਇਹ ਹੈ, ਪਿਛਲੇ 11 ਸਾਲਾਂ 'ਚ ਹਜੇ ਤੱਕ ਇੱਕ ਨਹੀਂ ਮੰਨੀ ਗਈ।
ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ। ਅਕਾਲੀ ਦਲ ਨਾਲ ਹੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸੀ BJP ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸੀ, ਕਿਉਂਕਿ ਇੱਥੇ ਸਹਿਯੋਗੀ ਪਾਰਟੀ ਸੀ ਔਰ ਅਕਾਲੀ ਦਲ ਦੀ ਹੀ ਸਰਕਾਰ ਹੁੰਦੀ ਸੀ, ਬੇਸ਼ੱਕ ਸਹਿਯੋਗ ਨਾਲ BJP ਦਾ ਵੀ ਹੁੰਦਾ ਸੀ। ਸੋ ਜਿਸ ਤਰ੍ਹਾਂ ਗਾਈਡ ਕੀਤਾ ਗਿਆ, ਉਸੇ ਤਰ੍ਹਾਂ ਹੀ ਹੋਈ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਸ਼ਰੇਆਮ ਕੱਲ੍ਹ ਇੱਕ ਕਤਲ ਹੋ ਜਾਂਦਾ ਹੈ ਪਰਸੋਂ, ਉਹਦੀ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ, ਕਿਵੇਂ ਦੇਖਦੇ ਹੋ?
ਲਾਅ ਐਂਡ ਆਰਡਰ ਮੇਰੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਨਿੱਤ ਦਿਹਾੜੇ ਤੁਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਜੋ ਵੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਕਵਰ ਕਰਦੇ ਹੋ ਔਰ ਆਪਾਂ ਇਹ ਸਮਝ ਸਕਦੇ ਹਾਂ ਕਿ ਇਹੋ ਜਿਹਾ ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਅੱਜ ਤੱਕ ਕਦੇ ਨਹੀਂ ਸੀ ਦੇਖੀ। ਲਾਅ ਐਂਡ ਆਰਡਰ ਤਾਂ ਪੰਜਾਬ 'ਚ ਹੈ ਹੀ ਨਹੀਂ, ਐਬਸੈਂਟ ਹੀ ਹੈ ਮੈਂ ਕਹੂੰਗੀ, ਕਿਉਂਕਿ ਸਰਕਾਰ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਪੰਜਾਬ 'ਚ ਹੈ। ਇਹਨਾਂ ਨੇ ਇਲੈਕਸ਼ਨ ਪੂਰੇ ਦੇਸ਼ ਦੇ ਵਿੱਚ ਜਿਹੜੇ ਲੜਨੇ ਆ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਿਰ ਤੇ ਲੜਨੇ ਆ। ਸੋ ਇਹਨਾਂ ਦਾ ਧਿਆਨ ਇੱਕ ਇਲੈਕਸ਼ਨਾਂ ਤੋਂ ਹਟਦਾ, ਦੂਜਿਆਂ ਤੇ ਲੱਗ ਜਾਂਦਾ। ਮਹਾਰਾਸ਼ਟਰ ਚੋਂ ਨਿਕਲੇ, ਦਿੱਲੀ 'ਚ ਵੜ ਗਏ, ਦਿੱਲੀ ਚੋਂ ਨਿਕਲੇ, ਆ ਚੋਣ ਜਿਹੜੀ ਬਾਈ ਇਲੈਕਸ਼ਨ ਆ ਗਈ। ਸੋ ਲਾਅ ਐਂਡ ਆਰਡਰ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਸਿਰਫ ਇਲੈਕਸ਼ਨਾਂ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਨਾ ਕੋਈ ਬਿਆਨ ਦਿੰਦੇ ਰਹਿੰਦੇ ਆ। 31 ਮਈ ਦੀ ਡੇਟ ਇਹਨਾਂ ਨੇ ਕਿਹਾ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲਾ ਕੇ ਅਸੀਂ ਨਸ਼ੇ ਖਤਮ ਕਰ ਦਿਆਂਗੇ, ਔਰ ਕਿੰਨੇ ਕੁ ਹੋਏ ਆ ਤੁਹਾਡੇ ਸਾਹਮਣੇ ਆ। ਘਰ ਢਾਏ, ਪਤਾ ਨਹੀਂ ਕਿਹਦੇ ਢਾਹ ਤੇ। ਇਹਨਾਂ ਨੇ ਆਇਡੈਂਟੀਫਾਈ ਨਹੀਂ ਕਰੇ ਵੀ ਕੌਣ ਨਸ਼ਾ ਤਸਕਰ ਹੈ, ਕਿਸ ਦੇ ਘਰ ਢਾਉਣੇ ਆ। ਟਾਰਗੇਟ ਦੇਤਾ ਐਸਐਸਪੀਜ਼ ਨੂੰ ਕਿ ਤੁਸੀਂ ਇੰਨੇ ਕੁ ਘਰ ਢਾਹ ਦਿਓ ਜਾਂ ਰੋਜ਼ ਦੇ ਇੰਨੇ ਕੁ ਪਰਚੇ ਕਰ ਦਿਆ ਕਰੋ। ਸੋ ਬਿਨਾਂ ਕਿਸੇ ਪਲੈਨਿੰਗ ਤੋਂ, ਬਿਨਾਂ ਕਿਸੇ ਮੋਟਿਵ ਤੋਂ, ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ ਆਪਾਂ ਇੱਕ ਬਲਾਈਂਡ ਇਨਸਟਰਕਸ਼ਨਸ ਜਦੋਂ ਆਫੀਸਰਸ ਨੂੰ ਦਿੰਨੇ ਆ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਨਾ ਨਸ਼ਾ ਹਟਦਾ ਹੈ, ਨਾ ਲਾਅ ਐਂਡ ਆਰਡਰ ਠੀਕ ਹੁੰਦਾ। ਦੇਖੋ, ਅਫਸਰਸ਼ਾਹੀ ਦੋ ਗੱਲਾਂ, ਇੱਕ ਤਾਂ ਜਿਹੜੀਆਂ ਪਾਲਿਸੀਜ਼ ਹੈ, ਪਾਲਿਸੀ ਬਣਾਉਣ ਵਾਸਤੇ ਸਰਕਾਰ ਹੀ ਹੁੰਦੀ ਹੈ। ਜਿਹੜੀ ਅਫਸਰਸ਼ਾਹੀ ਐਗਜ਼ੈਕਟਿਵ ਹੁੰਦੀ ਹੈ, ਉਹਨੇ ਉਹਨਾਂ ਦੀਆਂ ਹੀ ਪਾਲਿਸੀਆਂ ਲਾਗੂ ਕਰਨੀਆਂ ਹੁੰਦੀਆਂ। ਜੋ ਪਾਲਿਸੀ ਬਣ ਜਾਂਦੀ ਹੈ, ਉਹਨੂੰ ਲਾਗੂ ਕਰਨ ਵਾਸਤੇ ਅਫਸਰਸ਼ਾਹੀ ਹੁੰਦੀ ਹੈ। ਜੇ ਪਾਲਿਸੀ ਗਲਤ ਬਣੂਗੀ ਤਾਂ ਵੀ ਗਵਰਨਮੈਂਟ ਪਾਲਿਸੀ ਤੋਂ ਬਾਹਰ ਅਫਸਰ ਆਮ ਤੌਰ ਤੇ ਨਹੀਂ ਜਾ ਸਕਦੇ। ਦੂਜੀ ਗੱਲ ਇਹ ਹੈਗਾ ਕਿ ਆਫੀਸਰ ਟੂ ਆਫੀਸਰ we depend ਕਰਦਾ ਹੈ। ਕਈ ਵਾਰੀ ਆਫੀਸਰਸ ਆਪਦੀਆਂ ਪੋਸਟਿੰਗਾਂ ਪਿੱਛੇ, ਆਪਦੀਆਂ ਤਰੱਕੀਆਂ ਪਿੱਛੇ, ਵਾਹ ਵਾਹੀ ਪਿੱਛੇ ਸਰਕਾਰ ਦੇ ਥੱਲੇ ਲੱਗ ਜਾਂਦੇ ਆ। ਉਹ ਬੰਦੇ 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 ਦਾ ਫਰਕ ਹੁੰਦਾ ਹੈ। ਉਸ ਬਾਰੇ ਤਾਂ ਤੁਸੀਂ ਵੀ ਇਸ ਸਮਾਜ 'ਚ ਰਹਿੰਦੇ ਹੋ, ਸੋ ਹਰ ਬੰਦੇ ਨੂੰ ਆਪਣਾ ਲਾਲਚ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਵਿੱਚ ਮਾਨਯੋਗ ਪਰਮਪਾਲ ਭੈਣ ਜੀ, ਜੋ ਮੋਦੀ ਸਰਕਾਰ ਦੇ 11 ਸਾਲ ਪੂਰੇ ਹੋਏ ਆ, ਉਸ ਦੇ ਸਬੰਧ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ, ਉਹ ਸਾਡੇ ਵਿੱਚ ਆਏ ਆ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਪੰਜਾਬ ਦੀ ਤੇ ਬਠਿੰਡੇ ਦੀ ਸ਼ਾਨ ਭੈਣ ਜੀ ਪਰਮਪਾਲ ਜੀ ਤੁਹਾਡੇ ਰੂਬਰੂ ਹੋਣਗੇ।
ਲਾ ਦੋਗੇ ਮਾਈਕ? ਦੱਸ ਦਿਓ ਜੀ ਸਾਨੂੰ।
ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ
ਹਾਂਜੀ।
ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ BJP ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੌਰਵ ਕੱਕੜ ਜੀ, ਭੈਣ ਸੁਨੀਤਾ ਜੀ, ਜ਼ਿਲ੍ਹੇ ਦੇ ਜਨਰਲ ਸਕੱਤਰ, ਵੱਖ-ਵੱਖ ਮੰਡਲਾਂ ਤੋਂ ਆਏ ਤੇ ਇਸ ਜ਼ਿਲ੍ਹੇ ਦੇ ਅਹੁਦੇਦਾਰ ਤੇ ਸਭ ਤੋਂ ਜ਼ਰੂਰੀ ਅੱਜ ਦੇ ਦਿਨ ਮੈਂ ਸਮਝਦੀ ਹਾਂ ਮੇਰੇ ਪੱਤਰਕਾਰ ਵੀਰ ਜੋ ਇਸ ਪ੍ਰੈਸ ਕਾਨਫਰੰਸ ਵਾਸਤੇ ਆਏ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਮੋਦੀ ਸਰਕਾਰ ਦੇ 11 ਸਾਲ ਪੂਰੇ ਹੋਣ ਤੇ ਸਰਕਾਰ ਵੱਲੋਂ ਕੀਤੇ ਕੰਮ ਅਤੇ ਪ੍ਰਾਪਤੀਆਂ ਬਾਰੇ ਦੱਸਣ ਵਾਸਤੇ ਇਹ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਸੋ ਇਹ ਜਿਹੜੀ 11 ਸਾਲ ਦੀ ਸਰਕਾਰ ਹੈ ਮੋਦੀ ਸਾਹਿਬ ਦੀ, ਇਸ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਵਿਕਸਿਤ ਭਾਰਤ ਅਤੇ ਆਤਮ ਨਿਰਭਰ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਸੇਵਾ ਨੂੰ ਹੀ ਆਪਣਾ ਸੰਕਲਪ ਬਣਾਇਆ, ਸੁਸ਼ਾਸਨ ਨੂੰ ਇੱਕ ਕਲਚਰ ਜਾਂ ਸੰਸਕ੍ਰਿਤੀ ਬਣਾ ਕੇ ਤੇ ਜੋ ਵੀ ਉਹਨਾਂ ਨੇ ਆਤਮ ਨਿਰਭਰ ਭਾਰਤ ਬਣਾਉਣਾ ਸੀ, ਉਸ ਨੂੰ ਪ੍ਰਾਥਮਿਕਤਾ ਦਿੱਤੀ। ਇਸ ਦੇ ਵਿੱਚ ਮਹਿਲਾਵਾਂ, ਯੂਥ, ਗਰੀਬ ਤੇ ਕਿਸਾਨ, ਇਹਨਾਂ ਲਈ ਵਿਸ਼ੇਸ਼ ਤੌਰ ਤੇ ਕੰਮ ਹੋਏ, ਕਿਉਂਕਿ BJP ਦਾ ਤੇ ਮੋਦੀ ਜੀ ਦਾ ਇਹ ਮੰਨਣਾ ਹੈ ਕਿ ਜਿੰਨਾ ਚਿਰ ਹਰ ਵਰਗ ਦਾ ਵਿਕਾਸ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਇਨਫਰਾਸਟ੍ਰਕਚਰ, ਐਨਵਾਇਰਮੈਂਟ, ਹਰ ਚੀਜ਼ ਨੂੰ ਅਸੀਂ ਬਰਾਬਰ ਲੈ ਕੇ ਨਹੀਂ ਚੱਲਦੇ, ਓਨਾ ਚਿਰ ਦੇਸ਼ ਵਿਕਸਿਤ ਦੇਸ਼ ਨਹੀਂ ਮੰਨਿਆ ਜਾ ਸਕਦਾ। ਹਾਲ ਹੀ ਦੇ ਵਿੱਚ ਆਪਰੇਸ਼ਨ ਸਿੰਦੂਰ ਹੋਇਆ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਪਾਕਿਸਤਾਨ ਦੇ ਠਿਕਾਣਿਆਂ ਨੂੰ ਜਾ ਕੇ ਭਾਰਤ ਨੇ ਖਤਮ ਕੀਤਾ ਔਰ ਭਾਰਤ ਨੇ ਪਹਿਲੀ ਵਾਰੀ ਇਹ ਡਿਕਲੇਅਰ ਕੀਤਾ ਕਿ ਕੋਈ ਵੀ ਅੱਤਵਾਦੀ ਜਿਹੜੀ ਕਾਰਵਾਈ ਕਿਸੇ ਵੀ ਦੇਸ਼ ਵੱਲੋਂ ਭਾਰਤ ਦੇ ਵਿਰੁੱਧ ਕੀਤੀ ਜਾਊਗੀ, ਉਸ ਨੂੰ ਅਸੀਂ ਯੁੱਧ ਦੀ ਕਾਰਵਾਈ ਹੀ ਮੰਨਾਂਗੇ। ਔਰ ਇਹ ਜਿਹੜਾ ਯੁੱਧ ਲੜਿਆ ਗਿਆ, ਇਹਦੇ ਵਿੱਚ S-400 ਵਰਗੇ ਮਿਜ਼ਾਈਲ ਸਿਸਟਮ, ਬ੍ਰਹਮੋਸ, ਆਕਾਸ਼ ਵਰਗੀਆਂ ਮਿਜ਼ਾਈਲਾਂ, ਤੇਜਸ ਵਰਗੇ ਜਹਾਜ਼, ਹੈਲੀਕਾਪਟਰ, ਬਹੁਤ ਸਾਰੇ ਜਿਹੜੇ ਮਿਲਟਰੀ ਡਿਫੈਂਸ ਸਿਸਟਮ ਸੀਗੇ, ਉਹ ਭਾਰਤ ਦੇ ਵਿੱਚ ਹੀ ਉਹਨਾਂ ਦੀ ਟੈਕਨੀਕ ਬਣਾਈ ਗਈ, ਭਾਰਤ ਦੇ ਵਿੱਚ ਹੀ ਉਹਨਾਂ ਦਾ ਨਿਰਮਾਣ ਹੋਇਆ। ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਭਾਰਤ ਡਿਫੈਂਸ ਦੇ ਸਿਸਟਮਸ ਨੂੰ ਅਸੀਂ ਨਿਰਯਾਤ ਕਰ ਰਹੇ ਹਾਂ, ਸਾਡਾ ਨਿਰਯਾਤ 34 ਗੁਣਾ ਪਹਿਲਾਂ ਨਾਲੋਂ ਵੱਧ ਗਿਆ। ਇਸ ਤੋਂ ਪਹਿਲਾਂ ਵੱਖ-ਵੱਖ ਆਪਰੇਸ਼ਨ ਭਾਰਤ ਨੇ ਚਲਾਏ। ਜਦੋਂ ਰੂਸ ਤੇ ਯੂਕਰੇਨ ਦੀ ਲੜਾਈ ਹੋਈ, ਉੱਥੇ ਸਾਡੇ ਬੱਚੇ ਫਸ ਗਏ ਸੀ ਔਰ ਭਾਰਤ ਹੀ ਇੱਕ ਇਹੋ ਜਿਹਾ ਦੇਸ਼ ਸੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਮੋਦੀ ਜੀ ਨੇ ਸਾਡੇ ਭਾਰਤ ਨੂੰ ਇੰਨਾ ਕੁ ਸਾਡਾ ਨਾਂ ਉੱਚਾ ਕੀਤਾ ਹੋਇਆ, ਇੰਨਾ ਕੁ ਭਾਰਤ ਨੂੰ ਸਕਸ਼ਮ ਬਣਾਇਆ ਹੋਇਆ ਕਿ ਉਹਨਾਂ ਨੇ ਕੁਝ ਸਮੇਂ ਲਈ, ਕੁਝ ਘੰਟਿਆਂ ਲਈ ਲੜਾਈ ਰੋਕ ਕੇ ਸਾਡੇ ਬੱਚਿਆਂ ਨੂੰ ਉੱਥੋਂ ਕੱਢਿਆ ਤੇ ਬਾਕੀ ਦੇਸ਼ਾਂ ਦੇ ਬੱਚਿਆਂ ਦੀ ਇਹ ਕੋਸ਼ਿਸ਼ ਸੀ ਕਿ ਉਹ ਵੀ ਭਾਰਤ ਦਾ ਝੰਡਾ ਚੱਕ ਕੇ ਉੱਥੋਂ ਨਿਕਲ ਸਕਣ। ਸੋ ਬਹੁਤ ਵੱਡਾ ਆਪਰੇਸ਼ਨ ਸੀ ਔਰ ਉਹਨਾਂ ਮਾਂ-ਬਾਪ ਤੋਂ ਹੀ ਇਸ ਦੀ ਅਹਿਮੀਅਤ ਸਮਝੀ ਜਾ ਸਕਦੀ ਹੈ ਜਿਨ੍ਹਾਂ ਦੇ ਬੱਚੇ ਉਸ ਟਾਈਮ ਉਸ ਯੁੱਧ ਦੇ ਵਿੱਚ ਫਸੇ ਹੋਏ ਸੀ। ਕੋਵਿਡ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਚਲਾ ਕੇ ਵੱਖ-ਵੱਖ ਦੇਸ਼ਾਂ ਤੋਂ ਆਪਣੇ ਨਾਗਰਿਕਾਂ ਨੂੰ ਭਾਰਤ ਦੇ ਵਿੱਚ ਵਾਪਸ ਲੈ ਕੇ ਆਏ ਔਰ ਹੁਣ ਸਾਡਾ ਦੇਸ਼ ਚੌਥੀ ਵੱਡੀ ਅਰਥ ਵਿਵਸਥਾ ਬਣ ਚੁੱਕਿਆ। ਹਾਲ ਹੀ ਦੇ ਵਿੱਚ ਅਸੀਂ ਜਾਪਾਨ ਨੂੰ ਓਵਰਟੇਕ ਕਰਕੇ ਔਰ ਜਰਮਨੀ ਤੋਂ ਅਸੀਂ ਬਹੁਤ ਥੋੜਾ ਹੀ ਪਿੱਛੇ ਹਾਂ, ਜਿਸ ਨੂੰ ਅਸੀਂ ਜਲਦ ਪਾਰ ਕਰਕੇ ਤੀਜੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ। ਜਿਹੜੀ ਵਿਸ਼ਵ ਦੀ ਡਿਜੀਟਲ ਪੇਮੈਂਟਸ ਹੈਗੀਆਂ, 49% ਡਿਜੀਟਲ ਪੇਮੈਂਟਸ ਪੂਰੀ ਦੁਨੀਆ ਦੇ ਵਿੱਚੋਂ ਭਾਰਤ ਦੇ ਵਿੱਚ ਹੁੰਦੀਆਂ ਔਰ ਜਿਹੜਾ ਸਾਡਾ ਗੁੱਡਸ ਐਂਡ ਸਰਵਿਸਿਜ਼ the export ਹੈ, ਉਹ 825 ਅਰਬ ਡਾਲਰ ਤੱਕ ਪਹੁੰਚ ਗਈ ਹੈ। UPI ਦਾ ਲੈਣ ਦੇਣ ਦਾ ਜਿਹੜਾ ਕੰਮ ਹੈ UPI ਰਾਹੀਂ, ਉਹ 24 ਲੱਖ ਕਰੋੜ ਤੇ ਪਹੁੰਚ ਗਿਆ। ਸਾਡੇ ਇੰਟਰਨੈਟ ਯੂਜ਼ਰਸ ਜਿਹੜੇ ਹੈਗੇ ਆ, ਉਹ 97 ਕਰੋੜ ਤੇ ਪਹੁੰਚ ਗਏ। ਜੈਮ ਪੋਰਟਲ ਰਾਹੀਂ ਜਿਹੜੀ ਸਰਕਾਰੀ ਖਰੀਦ ਕਰਨ ਦਾ ਇੱਕ ਇਨੀਸ਼ੀਏਟਿਵ ਸਰਕਾਰ ਵੱਲੋਂ ਲਿਆ ਗਿਆ, ਉਸ ਨਾਲ ਪਾਰਦਰਸ਼ਤਾ ਤੇ ਐਫੀਸ਼ੀਐਂਸੀ ਦੇ ਵਿੱਚ ਵਾਧਾ ਹੋਇਆ। ਤੇ ਜਿਹੜਾ UPI ਤੇ ਡਿਜੀ ਲਾਕਰ ਦਾ ਸਿਸਟਮ ਹੈ, ਇਹ ਵਿਸ਼ਵ ਵਾਸਤੇ ਇੱਕ ਐਗਜ਼ਾਮਪਲ ਬਣਿਆ ਹੋਇਆ ਔਰ ਬਹੁਤ ਸਾਰੇ ਦੇਸ਼ਾਂ ਨੇ ਸਾਡੇ ਤੋਂ ਇਹ ਸੌਫਟਵੇਅਰ ਦੀ ਮੰਗ ਕੀਤੀ ਹੈ ਕਿ ਉਹ ਇਹ ਸੌਫਟਵੇਅਰਸ ਨੂੰ ਵਰਤ ਸਕਣ। ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਕਿ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਆਉਣ, ਇਹ ਇੱਕ ਇਹੋ ਜਿਹਾ ਇਨੀਸ਼ੀਏਟਿਵ ਹੈ ਜਿਹਦੇ ਨਾਲ ਫਿਰ ਮੈਂ ਕਹੂੰਗੀ ਕਿ ਪਾਰਦਰਸ਼ਤਾ ਵੀ ਆਈ ਹੈ, ਵਿਚੋਲਿਆਂ ਦਾ ਰੋਲ ਘਟਿਆ, ਕਰਪਸ਼ਨ ਘਟੀ ਹੈ ਔਰ ਬਹੁਤ ਸਾਰੇ ਲਾਭਪਾਤਰੀ ਡਾਇਰੈਕਟਲੀ ਆਪਣੇ ਪੈਸੇ ਆਪਣੇ ਖਾਤਿਆਂ ਦੇ ਵਿੱਚ ਪਵਾ ਕੇ ਲਾਭ ਲੈ ਪਾ ਰਹੇ ਆ।